ਸਰ, ਤੁਹਾਡਾ ਕੀ ਨਾਮ ਹੈ, ਕੀ ਡੈਜ਼ਿਗਨੇਸ਼ਨ ਹੈ?
ਸਰ, ਮੈਂ ਇੱਥੇ ਪੰਚਾਇਤ ਸੈਕਟਰੀ ਹਾਂ ਜੀ, ਨਾਮ ਮੇਰਾ ਦਸ਼ਮੇਸ਼ ਹੈ। ਇਹ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਸੀਗਾ ਵੀ ਇਹ ਬੰਦਾ ਰਜਿੰਦਰ ਸਿੰਘ ਉਰਫ ਰਾਠਾ, ਇਹ ਸ਼ਾਮਲਾਟ ਜ਼ਮੀਨ ਤੇ ਇਹਦਾ ਘਰ ਬਣਾਇਆ ਹੋਇਆ ਤੇ ਇਹਨੇ ਜਿਹੜਾ ਘਰ ਬਣਾਇਆ ਨਸ਼ੇ ਦੀ ਕਾਲੀ ਕਮਾਈ ਨਾਲ ਬਣਾਇਆ ਹੋਇਆ ਤੇ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਚਲਾਈ ਗਈ ਹੈ ਜੀ, ਉਹਦੇ ਤਹਿਤ ਅੱਜ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਯਾਨੀ ਕਿ ਜਿਹੜੀ ਪੰਚਾਇਤ ਹੈ ਉਹਦੇ ਵੱਲੋਂ ਬਕਾਇਦਾ ਮਤਾ ਪਾਇਆ ਗਿਆ ਸੀ ਕਿ ਵੀ ਨਸ਼ੇ ਦੇ ਜਿਹੜੇ ਤਸਕਰ ਨੇ ਉਹਦੇ ਖਿਲਾਫ ਇਸ ਤਰ੍ਹਾਂ ਹੋਣੀ ਚਾਹੀਦੀ ਹੈ ਕਾਰਵਾਈ।
ਜੀ ਸਰ, ਜੀ ਸਰ।
ਇਹ ਵਿੱਚ ਤੁਹਾਡੀ ਨਿਸ਼ਾਨਦੇਹੀ ਤੇ ਹੋਇਆ ਜੀ ਸਰ?
ਨਹੀਂ ਸਰ, ਨਿਸ਼ਾਨਦੇਹੀ ਤਾਂ ਮਾਲ ਮਹਿਕਮੇ ਦੀ ਹੁੰਦੀ ਹੈ ਜੀ, ਪਰ ਇਹ ਨਜਾਇਜ਼ ਕਬਜ਼ੇ ਹੈ ਜੀ। ਹਾਂਜੀ, ਗ੍ਰਾਮ ਪੰਚਾਇਤ ਦਾ ਹੀ ਉਹ ਹੈ ਜੀ। ਮੈਂ ਤਾਂ ਮਤਲਬ ਗ੍ਰਾਮ ਪੰਚਾਇਤ ਨੂੰ ਇਹ ਸੀਗਾ ਵੀ ਹਾਂ ਨਜਾਇਜ਼ ਕਬਜ਼ਾ ਬੰਦਾ ਇਹ, ਮਤਾ ਲਿਖ ਕੇ ਵੀਡੀਓ ਸਾਹਿਬ ਨੂੰ ਅਪੀਲ ਕੀਤੀ ਹੈ।
ਇਹ ਨਸ਼ਾ ਤਸਕਰ ਹੈ ਜੀ?
ਹਾਂਜੀ।
ਇਹ ਨਸ਼ੇ ਦਾ ਤਸਕਰ ਹੈ।
ਨਸ਼ੇ ਦਾ ਤਸਕਰ ਹੈ, ਜਿਸ ਤੇ ਕਈ ਪਹਿਲਾਂ ਵੀ ਕੇਸ ਚੱਲ ਰਹੇ ਨੇ।
ਠੀਕ।
ਪ੍ਰਸ਼ਾਸਨ ਤੋਂ ਜੋ ਵੀ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਮੁੱਦਾ ਚੁੱਕਿਆ ਹੋਇਆ, ਇੱਥੇ ਜੋ ਪਹਿਲਾਂ ਕਾਫੀ ਨਸ਼ੇ ਦਾ ਬਹੁਤ ਹੀ ਜ਼ਿਆਦਾ ਪ੍ਰਭਾਵ ਸੀਗਾ, ਪ੍ਰਸ਼ਾਸਨ ਦੇ ਜਾਂ ਸਰਕਾਰ ਦੇ ਇਹ ਉਪਰਾਲੇ ਨਾਲ ਇੱਥੋਂ ਤਕਰੀਬਨ ਜੋ ਨਸ਼ਾ ਅਭਿਆਨ ਆ ਉਹ ਖਤਮ ਹੀ ਹੋ ਰਿਹਾ, ਜੋ ਬਹੁਤ ਹੀ ਜ਼ੋਰਾਂ ਤੇ ਪਹਿਲਾਂ ਚੱਲਦਾ ਸੀ।
ਜਿਹੜਾ ਤੁਹਾਡੇ ਉਰੇ ਪਿੰਡ 'ਚ ਮਕਾਨ ਢਾਇਆ ਗਿਆ, ਬੰਦਾ ਕਿੰਨਾ ਪੁਰਾਣਾ ਨਸ਼ਾ ਤਸਕਰ ਸੀਗਾ?
ਇਹ ਤਕਰੀਬਨ ਮੇਰੇ ਖਿਆਲ 2-4 ਸਾਲਾਂ ਤੋਂ ਕਰਦਾ ਸੀ ਜੀ।
ਕਿਸ ਚੀਜ਼ ਦਾ ਨਸ਼ਾ ਵੇਚਦਾ ਸੀ?
ਇਹ ਤਾਂ ਹੁਣ ਅਸੀਂ ਨਹੀਂ ਚੈੱਕ ਕੀਤਾ ਵੀ ਕੀ ਚੀਜ਼ ਦਾ ਕਿੱਥੇ ਤੇ ਇਹਦਾ ਪ੍ਰਸ਼ਾਸਨ ਦਾ ਪਤਾ ਹੀ ਹੈ।
ਉਵੇਂ ਤੁਹਾਡੇ ਲੱਗ ਰਿਹਾ ਕਿ ਪ੍ਰਸ਼ਾਸਨ ਨੇ ਵਧੀਆ ਕੰਮ ਕੀਤਾ ਜਿਹੜਾ?
ਬਹੁਤ ਬਹੁਤ ਵਧੀਆ ਕੰਮ
ਪਿੰਡ 'ਚ ਕਾਫੀ ਮੁੰਡਿਆਂ ਦੇ ਦੁਆਰਾ ਵੀ ਚਲਾਈਆਂ ਗਈਆਂ ਸੀ।
ਹਾਂਜੀ, ਹਾਂ ਜੀ।
ਲੱਗਦਾ ਹੈਗਾ ਕਿ ਹੁਣ ਪ੍ਰਸ਼ਾਸਨ ਨੇ ਵੀ ਅੱਗੇ ਆਇਆ।
ਹਾਂ ਜੀ।
ਕਿੰਨਾ ਕੁ ਇਹਦਾ
ਪ੍ਰਸ਼ਾਸਨ ਦੇ ਜੇ ਪ੍ਰਸ਼ਾਸਨ ਬੰਦ ਕਰਾਏਗਾ ਤਾਂ ਹੀ ਬੰਦ ਹੋਏਗਾ। ਪਿੰਡ ਸਹਿਯੋਗ ਦੇ ਰਿਹਾ, ਬਹੁਤ ਦੇ ਰਿਹਾ। ਐਸਾ ਕੁਝ ਨਹੀਂ ਹੈ ਵੀ ਕੋਈ ਪਿੰਡ ਦਾ ਸਿਆਣੇ ਤੋਂ ਸਿਆਣਾ, ਨਿਆਣੇ ਤੋਂ ਨਿਆਣਾ ਸਾਰਾ ਸਹਿਯੋਗ ਦੇ ਰਿਹਾ।
ਹੁਣ ਨਸ਼ਾ ਕਿਵੇਂ ਹੈ ਜੀ ਸ਼ੇਰ ਮਾਜਰੇ ਦੇ?
ਸ਼ੇਰ ਮਾਜਰੇ ਤੇ ਅੱਜ
ਹੈਗਾ, ਪਹਿਲਾਂ ਵੀ ਨਸ਼ਾ ਕਾਫੀ ਹੈਗਾ, ਮੁੰਡਿਆਂ ਨੇ ਬੀੜਾ ਚੁੱਕਿਆ ਸੀਗਾ, ਹੁਣ ਕਿਵੇਂ ਦਾ ਹੈਗਾ?
ਅੱਜ ਮੈਕਸਿਮਮ ਇਹ ਮੰਨ ਕੇ ਚੱਲੋ ਵੀ 0% ਹੈ।
ਨਸ਼ਾ।
ਸਰ, ਜੇ ਪੁਲਿਸ ਅੱਗੇ ਇਹੋ ਜਿਹੀ ਕਾਰਵਾਈ ਕਰਦੀ ਹੈ, ਸਹਿਯੋਗ ਰਹੂਗਾ?
ਬਿਲਕੁਲ ਰਹੂਗਾ ਜੀ।
ਸੂਚਨਾਵਾਂ ਵੀ ਦਿੱਤੀਆਂ ਜਾਣਗੀਆਂ ਜਿਸ ਤਰ੍ਹਾਂ ਪਹਿਲਾਂ ਪਿੰਡ ਦੇ ਵਿੱਚ?
ਬਿਲਕੁਲ ਬਿਲਕੁਲ ਦਿੱਤੀਆਂ ਜਾਂਦੀਆਂ ਨੇ।
ਸਰ, ਕਿਸ ਤਰ੍ਹਾਂ ਦੀ ਅੱਜ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ, ਕੌਣ ਬੰਦਾ ਸੀ ਤੇ ਕਿੰਨੇ ਕਿਸ ਮਾਮਲੇ ਦਰਜ?
ਦੇਖੋ, ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਕਲੀਅਰ ਡਾਇਰੈਕਸ਼ਨ ਨੇ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇੱਕ ਬਹੁਤ ਜੰਗੀ ਪੱਧਰ ਤੇ ਚੱਲ ਰਿਹਾ, ਇਹਦੇ 'ਚ ਪਟਿਆਲੇ ਜ਼ਿਲ੍ਹੇ 'ਚ ਵੀ ਬੜੀ ਸਰਗਰਮੀ ਨਾਲ ਨਸ਼ੇ ਤਸਕਰਾਂ ਖਿਲਾਫ ਕਾਰਵਾਈ ਹੁੰਦੀ ਹੈ।
ਜਿੱਥੇ ਅਸੀਂ ਨਸ਼ਾ ਤਸਕਰਾਂ ਨੂੰ ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਕੇ ਸਪਲਾਈ ਚੇਨ ਤੋੜ ਰਹੇ ਹਾਂ, ਉਸ ਤੋਂ ਇਲਾਵਾ ਜਿਹੜਾ ਵੀ ਕਿਸੇ ਨਸ਼ਾ ਤਸਕਰ ਨੇ ਨਸ਼ਿਆਂ ਦੇ ਗੋਰਖ ਧੰਦੇ ਨਾਲ ਜਿਹੜੀ ਕਾਲੀ ਕਮਾਈ ਕੀਤੀ ਆ ਤੇ ਕੋਈ ਵੀ ਨਜਾਇਜ਼ ਉਸਾਰੀ ਕੀਤੀ ਆ, ਉਸ ਪੁਲਿਸ ਮਹਿਕਮਾ ਜਿਹੜਾ ਸੰਬੰਧਿਤ ਏਜੰਸੀ ਨਾਲ ਮਿਲ ਕੇ ਉਹਨੂੰ ਡਿਮੋਲੀਸ਼ਨ ਡਰਾਈਵ ਅਸੀਂ ਕਰ ਰਹੇ ਹਾਂ। ਅੱਜ ਪਿੰਡ ਸ਼ੇਰ ਮਾਜਰੇ 'ਚ ਰਜਿੰਦਰ ਸਿੰਘ ਉਰਫ ਰੀਠਾ, ਇਹ ਰੀਠਾ ਨਾਮ ਦਾ ਇੱਕ ਬੜਾ ਬਦਨਾਮ ਨਸ਼ਾ ਸਮਗਲਰ ਆ। ਜਿਵੇਂ ਕਿ ਆਪਾਂ ਬੈਕਗ੍ਰਾਉਂਡ 'ਚ ਦੇਖ ਸਕਦੇ ਹਾਂ ਕਿ ਇਹਦੇ ਰਿਹਾਇਸ਼ੀ ਮਕਾਨ ਨੂੰ ਜੇਸੀਬੀ ਰਾਹੀਂ ਡਿਮੋਲਿਸ਼ ਕੀਤਾ ਜਾ ਰਿਹਾ। ਇਸ ਸਮਗਲਰ ਤੇ 6 ਤੋਂ ਜ਼ਿਆਦਾ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ ਤੇ ਇਹਦੇ ਡਿਮੋਲੀਸ਼ਨ ਨਾਲ ਪਿੰਡ ਵਾਸੀਆਂ 'ਚ ਇੱਕ ਬੜੀ ਖੁਸ਼ੀ ਦੀ ਲਹਿਰ ਆ ਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਮਨ 'ਚ ਬੜੇ ਡਰ ਤੇ ਸਹਿਮ ਦਾ ਮਾਹੌਲ ਵੀ ਪੈਦਾ ਹੁੰਦਾ ਹੈ।
ਸਰ, ਪਟਿਆਲੇ 'ਚ ਕਿੰਨੇ ਟੋਟਲ ਇਹੋ ਜਿਹੇ ਮਕਾਨ ਨੇ ਜਿਹੜੇ ਡਿਮੋਲਿਸ਼ ਕੀਤੇ ਗਏ ਨੇ?
ਹੁਣ ਤੱਕ ਅਸੀਂ 5 ਤੋਂ ਜ਼ਿਆਦਾ ਡਿਮੋਲੀਸ਼ਨਸ ਕਰ ਚੁੱਕੇ ਹਾਂ ਤੇ ਇਹ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਆਉਣ ਵਾਲੇ ਸਮੇਂ 'ਚ ਵੀ ਜੰਗੀ ਪੱਧਰ ਤੇ ਜਾਰੀ ਰਹੂਗੀ।
प्रॉपर्टी बेचने और खरीदने के लिए संपर्क करें फेयर डील प्रॉपर्टीज।